NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਮੈਂ ਨਿੱਕੂ ਰਾਮ ਜਨਾਗਲ, ਪ੍ਰਧਾਨ ਸਾਹਿਬ ਕਾਂਸ਼ੀ ਰਾਮ ਸਮਾਜ ਭਲਾਈ ਸੁਸਾਇਟੀ ਰਜਿਸਟਰ ਪੰਜਾਬ। ਸਤਿਕਾਰਯੋਗ ਸਾਥੀਓ, ਆਪ ਸਭ ਨੂੰ ਪਤਾ ਹੀ ਹੈ ਕਿ ਬਾਰਾਂ ਤੇਰਾਂ ਤਰੀਕ ਨੂੰ ਸਾਹਿਬ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦਾ ਜਨਮ ਦਿਨ ਆ। ਅਸੀਂ ਆਪਣੇ ਵੱਲੋਂ ਅਤੇ ਆਪਣੀ ਸੁਸਾਇਟੀ ਵੱਲੋਂ ਸਾਹਿਬ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਪ੍ਰਕਾਸ਼ ਉਤਸਵ ਦੀਆਂ ਪੂਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ, ਕਿਉਂਕਿ ਗੁਰੂ ਰਵਿਦਾਸ ਜੀ ਦਾ ਜਦੋਂ ਜਨਮ ਦਿਨ ਹੁੰਦਾ ਆ, ਆਪਾਂ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸਤਿਗੁਰੂ ਰਵਿਦਾਸ ਜੀ ਦੇ ਜੈਕਾਰੇ ਲਾਉਂਦੇ ਹਾਂ। ਗੁਰੂ ਰਵਿਦਾਸ ਸ਼ਕਤੀ ਅਮਰ ਰਹੇ। ਉਹ ਸ਼ਕਤੀ ਕਿਹੜੀ ਆ? ਉਹ ਸ਼ਕਤੀ ਇਹ ਆ, ਜੇਕਰ ਆਪਾਂ ਆਪਣੇ ਬੱਚਿਆਂ ਨੂੰ ਪੜ੍ਹਾਵਾਂਗੇ, ਸਾਡੇ ਪੜ੍ਹਾ ਲਿਖਾ ਕੇ ਸਾਡਾ ਬੱਚਾ ਡਾਕਟਰ ਬਣ ਕੇ ਘਰ ਆਵੇਗਾ, ਸਾਡਾ ਬੱਚਾ ਡੀ ਸੀ ਬਣ ਕੇ ਘਰ ਆਵੇਗਾ, ਸਾਡਾ ਬੱਚਾ ਐਸ ਐਸ ਪੀ ਬਣ ਕੇ ਘਰ ਆਵੇਗਾ, ਸਾਡਾ ਬੱਚਾ ਕੋਈ ਵੱਡੇ ਅਫਸਰ ਜਾਂ ਬਿਜ਼ਨਸਮੈਨ ਬਣ ਕੇ ਆਵੇਗਾ, ਅਤੇ ਉਹ ਸਮਝੋ ਸਤਿਗੁਰੂ ਰਵਿਦਾਸ ਜਿਹੜੀ ਸ਼ਕਤੀ ਆ ਅਮਰ ਆ। ਔਰ ਦੂਜੇ ਨੰਬਰ 'ਤੇ ਸਾਨੂੰ ਨਸ਼ਾ ਨਹੀਂ ਕਰਨਾ ਚਾਹੀਦਾ। ਜਿਹੜਾ ਸਤਿਗੁਰੂ ਰਵਿਦਾਸ ਜੀ ਦਾ ਮਿਸ਼ਨ ਆ, ਸਾਨੂੰ ਉਹ 'ਤੇ ਅਮਲ ਕਰਨਾ ਚਾਹੀਦਾ।
ਸ਼੍ਰੀ ਗੁਰੂ ਰਵਿਦਾਸ ਜੀ ਦੇ ਛੇ ਸੌ ਅਠਤਾਲੀਵੇਂ ਪ੍ਰਕਾਸ਼ ਪੁਰਬ 'ਤੇ ਭਾਰਤ ਦੇਸ਼ ਦੇ ਅੰਦਰ ਰਹਿੰਦੇ ਅਤੇ ਵਿਦੇਸ਼ਾਂ ਵਿੱਚ ਰਹਿੰਦੀ ਸਮੂਹ ਸਾਧ ਸੰਗਤ ਨੂੰ ਲੱਖ ਲੱਖ ਵਧਾਈ। ਮੈਂ ਦੇਸਰਾਜ ਨੌਰਦ, ਸੀਨੀਅਰ ਵਾਈਸ ਪ੍ਰਧਾਨ, ਐਸ ਸੀ ਬੀ ਸੀ ਅਧਿਆਪਕ ਯੂਨੀਅਨ ਪੰਜਾਬ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਦੁਬਾਰਾ ਫਿਰ ਸਮੂਹ ਸੰਗਤਾਂ ਨੂੰ ਗੁਰੂ ਜੀ ਦੇ ਪ੍ਰਕਾਸ਼ ਉਤਸਵ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹੋਇਆ ਇਹ ਕਾਮਨਾ ਕਰਦਾ ਹਾਂ ਕਿ ਜੋ ਗੁਰੂ ਰਵਿਦਾਸ ਜੀ ਦਾ ਮੈਸੇਜ ਗੁਰੂ ਰਵਿਦਾਸ ਜੀ ਨੇ ਆਪਣੀ ਬਾਣੀ ਦੇ ਅੰਦਰ ਲਿਖਿਆ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ ਰਵਿਦਾਸ ਰਹੇ ਪ੍ਰਸੰਨ। ਗੁਰੂ ਜੀ ਦੇ ਅਨੁਸਾਰ ਇਹੋ ਜਿਹੇ ਰਾਜ ਭਾਗ ਇਸ ਦੇਸ਼ ਦੇ ਅੰਦਰ ਹੋਣਾ ਚਾਹੀਦਾ ਹੈ ਜਿੱਥੇ ਜਾਤ ਪਾਤ ਜਿਹੜੀ ਹੈ ਉਹ ਖਤਮ ਹੋਣੀ ਚਾਹੀਦੀ ਹੈ। ਜੇ ਅਸੀਂ ਜਾਤ ਪਾਤ ਖਤਮ ਨਹੀਂ ਕਰ ਸਕਦੇ ਤਾਂ ਸਾਡਾ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਸਮੂਹ ਸਾਧ ਸੰਗਤ ਨੂੰ ਗੁਰੂ ਜੀ ਦੇ ਹੁਕਮਾਂ ਦੇ ਅਨੁਸਾਰ ਬਰਾਬਰ ਸਮਝੀਏ। ਇਹੀ ਗੱਲ ਬਾਬਾ ਸਾਹਿਬ ਜੀ ਨੇ ਵੀ ਆਪਣੇ ਮਿਸ਼ਨ 'ਚ ਲੈ ਕੇ ਆਂਦੀ। ਬਰਾ ਇਸ ਦੇਸ਼ ਦੇ ਅੰਦਰ ਸਮਾਨਤਾ, ਭਾਈਚਾਰਾ ਕਾਇਮ ਤਦ ਰਹਿ ਸਕਦਾ ਹੈ ਜੇ ਸਾਡੀ ਵਿਚਾਰਧਾਰਾ ਸਹੀ ਹੋਏਗੀ। ਤਾਂ ਫਿਰ ਮੈਂ ਦੁਬਾਰਾ ਅੱਜ ਦੇ ਦਿਨ 'ਤੇ ਸਮੂਹ ਸੰਗਤਾਂ ਨੂੰ ਗੁਰੂ ਜੀ ਦੇ ਛੇ ਸੌ ਅਠਤਾਲੀਵੇਂ ਜਨਮ ਦਿਨ 'ਤੇ ਪ੍ਰਕਾਸ਼ ਉਤਸਵ 'ਤੇ ਲੱਖ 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 ਵਧਾਈ ਦਿੰਦਾ ਹਾਂ। ਧੰਨਵਾਦ ਜੀ।
Wish you congratulations on this prosperous event of our birthday of our dear Guru Ravidas Ji. May they bless us all. Thank you.
ਹਾਂਜੀ, ਰਵਿਦਾਸ ਮਹਾ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਨ ਦੀਆਂ ਆਪ ਸਾਰੇ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਜੀ। ਸਾਡੇ ਮਹੇਸ਼ ਲਾਲ ਜੀ, ਉਹਨਾਂ ਦੇ ਵੱਲੋਂ ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਨ ਦੀਆਂ।
ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਸਾਰੇ ਸੰਗਤ ਨੂੰ। ਮਾਮਾ ਜੀ ਰਮੇਸ਼ ਜੀ ਦੇ ਕੁਮਾਰ ਲੱਧੜ ਜੀ ਵੱਲੋਂ ਵੀ ਬਹੁਤ ਬਹੁਤ ਸੰਗਤਾਂ ਨੂੰ ਵਧਾਈਆਂ। ਜੈ ਗੁਰਦੇਵ, ਧੰਨ ਗੁਰਦੇਵ।
ਰਵਿਦਾਸ ਮਹਾਰਾਜ ਜੀ ਦੇ ਜਨਮ ਦਿਨ ਦੀਆਂ ਆਪ ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਰਮੇਸ਼ ਕੁਮਾਰ ਲੱਦੜ, ਜੋ ਕਿ ਸਾਡੇ ਮਾਮਾ ਜੀ ਆ, ਯੂਕੇ ਇੰਗਲੈਂਡ ਤੋਂ ਆਏ ਹੋਏ ਨੇ, ਉਹਨਾਂ ਵੱਲੋਂ ਵੀ ਸੰਗਤ ਨੂੰ ਗੁਰੂ ਰਵਿਦਾਸ ਮਹਾਰਾਜ ਦੀਆਂ ਲੱਖ ਲੱਖ ਵਧਾਈਆਂ ਹੋਣ।
ਸਾਰੇ ਸੰਗਤਾਂ ਨੂੰ ਗੁਰੂ ਰਵਿਦਾਸ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਜੀ। ਸਾਡੇ ਮਾਮਾ ਜੀ ਰਮੇਸ਼ ਕੁਮਾਰ ਲੱਦੜ ਯੂਕੇ ਤੋਂ ਵੱਲੋਂ ਵੀ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਜੀ।
ਧੰਨ ਗੁਰਦੇਵ। ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅੜਤਾਲੀਵੇਂ ਜਨਮ ਦਿਨ ਦੀ ਖੁਸ਼ੀ ਵਿੱਚ ਆਪ ਸੰਗਤ ਨੂੰ ਸਾਡੇ ਲੱਧੜ ਪਰਿਵਾਰ ਵੱਲੋਂ ਬਹੁਤ ਬਹੁਤ ਵਧਾਈ ਜੀ।
ਗੁਰਦੇਵ, ਜੈ ਗੁਰੂਦੇਵ, ਧੰਨ ਗੁਰੂਦੇਵ। ਅੱਜ ਰਮੇਸ਼ ਲੱਧੜ ਜੀ ਯੂਕੇ ਤੋਂ, ਉਹ ਆਪਣੇ ਗ੍ਰਹਿ ਵਿਖੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਨ ਦੇ ਸੰਬੰਧ ਦੇ ਵਿੱਚ ਰਾਤ ਨੂੰ ਜਿਹੜੀ ਗੁਰੂ ਮਹਾਰਾਜ ਜੀ ਦੀ ਚੌਂਕੀ ਲਾ ਰਹੇ ਆ, ਔਰ ਇਹਨਾਂ ਦਾ ਬਹੁਤ ਵੱਡਾ ਸਮਾਜ ਨੂੰ ਦੇਣ ਆ। ਉਹ ਕਿਤੇ ਵੀ ਗਰੀਬ ਸਮਾਜ ਦੇ ਲੜਕੀ ਦਾ ਵਿਆਹ ਹੋਵੇ, ਗਿਆਰਾਂ ਹਜ਼ਾਰ ਤੋਂ ਘੱਟ ਨਹੀਂ ਇਹ ਦਿੰਦੇ, ਤਾਂ ਹੋਰ ਵੀ ਕਿਸੇ ਤਰ੍ਹਾਂ ਦੀ ਹੈਲਪ ਆ ਉਹ ਕਰਦੇ ਆ। ਇਹਨਾਂ ਦਾ ਗੁਰੂ ਘਰ ਦੇ ਵਿੱਚ ਵੀ ਹੋਰ ਵੀ ਯਾਨੀ ਕਿ ਕਿਤੇ ਵੀ ਕਿਸੇ ਤਰ੍ਹਾਂ ਦੀ ਗੱਲ ਹੋਵੇ, ਇਹ ਆਪਣੇ ਮੋਢੇ ਨਾਲ ਮੋਢਾ ਲਾ ਕੇ ਔਰ ਨਗਦੀ ਮਦਦ ਕਰਦੇ ਆ। ਅਤੇ ਇਹਨਾਂ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਚੜ੍ਹਦੀਆਂ ਕਲਾ 'ਚ ਰੱਖੇ, ਔਰ ਇਹ ਸਪੈਸ਼ਲ ਹਰ ਸਾਲ ਗੁਰਪੁਰਬ 'ਤੇ ਆਉਂਦੇ ਆ।
ਅੱਜ ਜੱਗ ਨੂੰ ਬੜੀ ਹੈ ਤੁਹਾਡੀ ਲੋੜ, ਆਇਓ ਰਵਿਦਾਸ ਗੁਰੂ ਜੀ।
ਅੱਜ ਜੱਗ ਨੂੰ ਬੜੀ ਹੈ ਤੁਹਾਡੀ ਲੋੜ, ਆਇਓ ਰਵਿਦਾਸ ਗੁਰੂ ਜੀ।
ਓਟ ਤੱਕਦੇ ਆਵੇ ਨਾ ਕੋਈ ਤੋੜ।
ਆਇਓ ਰਵਿਦਾਸ ਗੁਰੂ ਜੀ।
ਓਟ ਤੱਕਦੇ ਆਵੇ ਨਾ ਕੋਈ ਤੋੜ, ਆਇਓ ਰਵਿਦਾਸ ਗੁਰੂ ਜੀ।
ਅੱਜ ਜੱਗ ਨੂੰ ਬੜੀ ਹੈ ਤੁਹਾਡੀ ਲੋੜ, ਆਇਓ ਰਵਿਦਾਸ ਗੁਰੂ ਜੀ। ਦੱਸ ਦਿਓ ਬੇਗਮਪੁਰਾ ਕਿਵੇਂ ਹੈ ਬਸਾਉਣਾ ਜੀ।
ਦੱਸ ਦਿਓ ਬੇਗਮਪੁਰਾ ਕਿਵੇਂ ਹੈ ਬਸਾਉਣਾ ਜੀ।
ਏਕੇ ਵਾਲਾ ਸੰਖ ਪਊ ਫੇਰ ਵਜਾਉਣਾ ਜੀ।
ਏਕੇ ਵਾਲਾ ਸੰਖ ਪਊ ਫੇਰ ਵਜਾਉਣਾ ਜੀ।
ਟੁੱਟੇ ਦਿਲਾਂ ਤਾਈਂ ਫੇਰ ਦਿਓ ਜੋੜ, ਆਇਓ ਰਵਿਦਾਸ ਗੁਰੂ ਜੀ।
ਅੱਜ ਜੱਗ ਨੂੰ ਬੜੀ ਹੈ ਤੁਹਾਡੀ ਲੋੜ, ਆਇਓ ਰਵਿਦਾਸ ਗੁਰੂ ਜੀ।
ਅੱਜ ਜੱਗ ਨੂੰ ਬੜੀ ਹੈ ਤੁਹਾਡੀ ਲੋੜ, ਆਇਓ ਰਵਿਦਾਸ ਗੁਰੂ ਜੀ। ਬਾਣੀ ਤੁਹਾਡੀ ਕਈ ਲੋਕੀ ਮਨਾਂ ਚੋਂ ਭੁਲਾ ਰਹੇ।
ਬਾਣੀ ਤੁਹਾਡੀ ਕਈ ਲੋਕੀ ਮਨਾਂ ਚੋਂ ਭੁਲਾ ਰਹੇ।
ਅਸੀਂ ਹਰ ਸਾਲ ਦੀ ਤਰ੍ਹਾਂ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦਾ ਛੇ ਸੌ ਅਠਤਾਲੀਵਾਂ ਜਨਮ ਉਤਸਵ ਬੜੀ ਧੂਮਧਾਮ ਨਾਲ ਮਨਾ ਰਹੇ ਹਾਂ। ਉਸ ਦੇ ਵਿੱਚ ਸਾਡੇ ਮਿੰਨੀ ਬਾਈਪਾਸ ਦੇ ਨੇੜੇ ਦੇ ਸਾਰੇ ਮਹੱਲੇ, ਆਪਣੇ ਸ਼੍ਰੀ ਬਾਬਾ ਸ਼੍ਰੀ ਚੰਦ ਕਲੋਨੀ ਅਤੇ ਇਹ ਮੇਨ ਰੋਡ ਦੀਆਂ ਸਾਰੀ ਦੁਕਾਨਦਾਰ ਅਤੇ ਇੱਧਰ ਡਿਸਪੋਜਲ ਸਾਈਡ ਦਾ ਸਾਰਾ ਮਹੱਲਾ ਅਤੇ ਕਲਰਾ ਮਹੱਲਾ ਅਤੇ ਸ਼੍ਰੀ ਗੁਰੂ ਤੇਗ ਬਹਾਦਰ ਨਗਰ, ਸਾਰੇ ਮਹੱਲੇ ਇਕੱਠੇ ਹੋ ਕੇ ਅਸੀਂ ਹਰ ਸਾਲ ਮਤਲਬ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦਾ ਗੁ- ਗੁਰਪੁਰਬ ਮਨਾਉਂਦੇ ਹਾਂ। ਇਹ ਸਾਡਾ ਮਨਾਉਣ ਦਾ ਜੋ ਹੈਗਾ, ਇਹ ਇਹ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦੀ ਗੁਰਬਾਣੀ ਦੇ ਨਾਲ ਸੰਗਤਾਂ ਨੂੰ ਜੋੜਨ ਦਾ ਹੁੰਦਾ। ਜਿੱਦਾਂ ਉਹਨਾਂ ਨੇ ਆਪਣੇ ਸਮੇਂ ਦੇ ਵਿੱਚ ਜਦੋਂ ਅਵਤਾਰ ਧਾਰਿਆ ਅਤੇ ਉਸ ਵੇਲੇ ਇੰਨਾ ਮਾਹੌਲ ਖਰਾਬ ਹੋਣ ਦੇ ਬਾਵਜੂਦ, ਕਰੀ ਕੁਰੀਤੀਆਂ ਹੋਣ ਦੇ ਬਾਵਜੂਦ, ਇੰਨੇ ਜ਼ੁਲਮ ਅਤੇ ਅੱਤਿਆਚਾਰ ਗਰੀਬ ਲੋਕਾਂ 'ਤੇ ਹੋਣ ਦੇ ਬਾਵਜੂਦ ਉਹਨਾਂ ਨੇ ਉਸ ਸਮੇਂ ਦੇ ਵਿੱਚ ਜਿਹੜਾ ਅ, ਅਵਤਾਰ ਧਾਰਿਆ ਸੀਗਾ, ਉਸ ਸਮੇਂ ਦੇਖੋ ਉਹਨਾਂ ਨੇ ਆਪਣੀ ਰੂਹਾਨੀਅਤ ਦੇ ਨਾਲ ਉਸ ਸਮੇਂ ਦੇ ਵਿੱਚ ਰਾਜੇ ਮਹਾਰਾਜੇ ਵੀ ਉਹਨਾਂ ਦੇ ਜਿਹੜੇ ਸੇਵਕ ਸੀਗੇ, ਉਹਨਾਂ ਨੇ ਮਤਲਬ ਫਿਰ ਵੀ ਜਿਹੜਾ ਹੈਗਾ ਰਾਜਿਆਂ ਮਹਾਰਾਜਿਆਂ ਵੱਲੋਂ ਵੱਡੇ ਵੱਡੇ ਹੀਰੇ ਜਿਹੜੇ ਆ ਉਹਨਾਂ ਨੂੰ ਅਮ, ਦੇਣ ਦੇ ਬਾਵਜੂਦ ਵੀ ਉਹਨਾਂ ਨੇ ਜਿਹੜਾ ਆਪਣਾ ਫਿਰ ਵੀ ਉਹਨਾਂ ਨੇ ਦਸਾਂ ਨੌਆਂ ਦੀ ਕਮਾਈ ਕਰਨ ਦਾ ਤੇ ਵਾਹਿਗੁਰੂ ਦਾ ਨਾਮ ਜਪਣ ਦਾ ਜਿਹੜਾ ਹੈਗਾ ਉਹਨਾਂ ਨੇ ਸਾਰੀ ਦੁਨੀਆ ਨੂੰ ਸੰਦੇਸ਼ ਦਿੱਤਾ। ਉਸ ਵੇਲੇ ਵੀ ਉਹਨਾਂ ਨੇ ਲੋਕਾਂ ਨੂੰ ਗੁਰਬਾਣੀ ਦੇ ਨਾਲ ਜੋੜਿਆ ਤੇ ਅੱਜ ਅਸੀਂ ਵੀ ਜਿਹੜਾ ਅ, ਉਹਨਾਂ ਦਾ ਪ੍ਰਕਾਸ਼ ਉਤਸਵ ਮਨਾ ਰਹੇ ਹਾਂ। ਸਾਡਾ ਸਿਰਫ ਇੱਕੋ ਹੀ ਇਹ ਮਕਸਦ ਆ ਕਿ ਸਾਰੀਆਂ ਸੰਗਤਾਂ ਨੂੰ ਉਹਨਾਂ ਦੀ ਬਾਣੀ ਦੇ ਨਾਲ ਜੋੜੀਏ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਰੇ ਗਰੀਬ ਲੋਕਾਂ ਦਾ, ਹੋਰ ਸਾਰਿਆਂ ਦਾ ਭਲਾ ਹੋ ਸਕੇ। ਇੰਨੇ ਦੇ ਨਾਲ ਮੈਂ ਸਾਰਿਆਂ ਦਾ ਧੰਨਵਾਦ ਕਰਦਾ।
ਮੈਂ ਚਰਨਦਾਸ ਤੇ ਕਾਨੂੰਗੋ ਨਵਾਂਸ਼ਹਿਰ ਤੇ ਇੱਥੇ ਜੋ ਕੱਲ੍ਹ ਨੂੰ ਨਗਰ ਕੀਰਤਨ ਮਿੰਨੀ ਬਾਈਪਾਸ ਚੌਂਕ ਵਿਖੇ ਪਹੁੰਚ ਰਿਹਾ ਹੈ, ਸਮੂਹ ਮੁਹੱਲਿਆਂ ਦੀ ਮਦਦ ਦੇ ਨਾਲ, ਉਹਨਾਂ ਦੀ ਸਹਿਮਤੀ ਦੇ ਨਾਲ ਮਿੰਨੀ ਬਾਈਪਾਸ ਚੌਂਕ ਵਿਖੇ ਬੜਾ ਤਕੜਾ ਇਕੱਠ ਕੀਤਾ ਜਾ ਰਿਹਾ ਹੈ, ਤਾਂ ਕਿ ਨਗਰ ਕੀਰਤਨ ਦੀ ਆਮਦ ਤੇ ਸਾਰਿਆਂ ਨੂੰ ਇੱਥੇ ਇਕੱਠੇ ਕਰਕੇ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਆਗਮਨ ਦਿਵਸ 'ਤੇ ਲੱਖ ਲੱਖ ਵਧਾਈਆਂ ਪੇਸ਼ ਕਰੀਏ। ਤੇ ਮੈਂ ਬੇਨਤੀ ਕਰਦਾ ਕਿ ਇੱਥੇ ਜਿੰਨੇ ਵੀ ਆਲੇ ਦੁਆਲੇ ਮਹੱਲੇ ਆ, ਉਹ ਸਾਰੇ ਇਹ ਇੱਥੇ ਪਹੁੰਚਣ ਦੀ ਕਿਰਪਾਲਤਾ ਕਰਨ। ਨਗਰ ਕੀਰਤਨ ਕੱਲ੍ਹ ਚਾਰ ਕੁ ਵਜੇ ਦੇ ਲਗਭਗ ਆ ਜਾਏਗਾ। ਉਸ ਵਕਤ ਵੱਡੇ ਵੱਡੇ ਕਲਾਕਾਰ ਤੇ ਸਵੇਰ ਤੋਂ ਸਾਹਿਬ ਸ੍ਰੀ ਗੁਰੂ ਇਹ ਗ੍ਰੰਥ ਸਾਹਿਬ ਜੀ ਦੇ ਸੁਖਮਨੀ ਸਾਹਿਬ ਦੇ ਅਖੰਡ ਜਾਪ ਇਹਦੇ ਭੋਗ ਪਾਏ ਜਾਣਗੇ। ਉਸ ਤੋਂ ਬਾਅਦ ਚਾਹ ਪਕੌੜਿਆਂ ਦਾ ਲੰਗਰ ਚੱਲੇਗਾ ਤੇ ਉਸ ਤੋਂ ਬਾਅਦ ਤੇ ਗੁਰੂ ਕਾ ਲੰਗਰ ਅਤੁੱਟ ਵਰਤੇਗਾ, ਜਿਹੜਾ ਕਿ ਸ਼ਾਮ ਦੇ ਅੱਠ ਵਜੇ ਤੱਕ ਚੱਲਦਾ ਰਹੇਗਾ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਮਿੰਨੀ ਬਾਈਪਾਸ ਚੌਂਕ ਵਿਖੇ ਪਹੁੰਚੋ, ਤਾਂ ਕਿ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਅਸੀਂ ਲੱਖ ਲੱਖ ਵਧਾਈਆਂ ਪੇਸ਼ ਕਰ ਸਕੀਏ।
ਹੁਣ ਇੱਕ ਇਕੱਲਾ ਹੀ ਕਰਨਾ, ਆਪਣਾ ਨਾਂ ਲੈ ਕੇ ਤੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਛੇ ਸੌ ਅਠਤਾਲੀਵੇਂ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ। ਬਸ ਤੁਸੀਂ ਸਾਰਿਆਂ ਨੇ ਇੱਦਾਂ ਹੀ ਕਰਨੀ, ਇੰਨੇ ਨਹੀਂ ਬਸ। ਹਾਂਜੀ।
ਇਹ ਚਰਨਦਾਸ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਆਗਮਨ ਦਿਵਸ ਤੇ ਲੱਖ ਲੱਖ ਵਧਾਈ ਸਾਰੀਆਂ ਸੰਗਤਾਂ ਨੂੰ ਪੇਸ਼ ਕਰਦਾ ਹਾਂ।
ਮੈਂ ਪਰਮਿੰਦਰ ਐਸਡੀਓ ਪੀਐਸਪੀਸੀਐਲ ਸਮੂਹ ਸੰਗਤਾਂ ਨੂੰ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਪ੍ਰਕਾਸ਼ ਉਤਸਵ ਤੇ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ।
ਮੈਂ ਰਾਮ ਲਾਲ ਕਲੇਰ ਸਾਰੀਆਂ ਸੰਗਤਾਂ ਨੂੰ ਸ਼੍ਰੀ ਅ, ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ।
ਮੈਂ ਸੁਰਜੀਤ ਕੁਮਾਰ ਗੁਰੂ ਆਪਣੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਛੇ ਸੌ ਅਠਤਾਲੀਵੇਂ ਜਨਮ ਦਿਨ ਤੇ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ।
ਮੈਂ ਨਰਿੰਦਰ ਕੁਮਾਰ, ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਜਨਮ ਦਿਨ ਤੇ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਦਿੰਦਾ।
ਹਮ Kuldeep Kumar, State Bank of India Nawanshahr, railway road Nawanshahr, ਸਾਰੀ ਸਮੂਹ ਸੰਗਤ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ, ਕਿਉਂਕਿ ਗੁਰੂ ਰਵਿਦਾਸ ਮਹਾਰਾਜ ਜੀ ਦਾ ਛੇ ਸੌ ਅਠਤਾਲੀਵਾਂ ਜਨਮ ਦਿਨ ਕੱਲ੍ਹ ਨੂੰ ਮਨਾਇਆ ਜਾ ਰਿਹਾ ਹੈ। ਸੋ ਮੈਂ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ। ਉਮੀਦ ਕਰਦਾ ਹਾਂ ਜੋ ਮਹਾਰਾਜ ਨੇ ਸਾਨੂੰ ਲਤਾੜੇ ਲੋਕਾਂ ਨੂੰ ਉੱਪਰ ਉੱਠਣ ਲਈ, ਸਮਾਜ ਨੂੰ ਇਕੱਠ ਕਰਨ ਲਈ, ਉਹਨਾਂ ਨੂੰ ਚੰਗੀ ਬਾਣੀ ਦਾ ਪ੍ਰਕਾਸ਼ ਦਿੱਤਾ, ਚੰਗੇ ਸੰਸਕਾਰ ਦਿੱਤੇ, ਉਹਨਾਂ ਦਾ ਸੰਦੇਸ਼ ਸਾਰੇ ਅੱਗੇ ਰੱਖਣਾ ਚਾਹਾਂਗੇ ਕੱਲ੍ਹ ਨੂੰ। ਸੋ ਇਸ ਮੌਕੇ ਤੇ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਹੈ। Thank.
ਹਾਂਜੀ ਹਾਂਜੀ ਮੈਂ ਸਤਨਾਮ ਸਿੰਘ ਕਲੇਰ ਸਮੂਹ ਸੰਗਤਾਂ ਨੂੰ ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ। ਸੋ ਸਾਰਿਆਂ ਨੂੰ, ਨਗਰ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ, ਕੱਲ੍ਹ ਦੇ ਪ੍ਰੋਗਰਾਮ 'ਤੇ ਸਾਰਿਆਂ ਨੇ ਹੁੰਮ ਹੁਮਾ ਕੇ ਪਹੁੰਚਣਾ ਹੈ। Thank you.
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।